ਨੂੰ ਅਕਾਲੀ ਨਫਸ ਤੋਂ ਡਰ ਲੱਗਣ ਲੱਗ ਪਿਆ ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲਲੀਗਲ ਤੇ ਅਨ ਕਨਸਟੀਟਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਰਿਪਰਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29A ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲ ਹੈ ਉਹ ਹਰਿਆਣਾ ਦੀ ਬਕਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਦੱਸ ਸਕਦਾ ਕਿ ਕਿਸੇ ਵੀ ਜਿਹੜਾ ਕਿਤੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ ਇੰਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ ਸਤਿਆ ਬਿਆਨ ਵੀ ਅਕਾਲੀ ਤੇ ਸ਼ਬਦ ਤੋਂ ਡਰ ਲੱਗਦਾ ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਰੇ ਇਹ ਗੱਲ ਕਰਦੇ ਆ ਕਿ ਸ਼ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜੀਆਂ ਹੁੰਦੀਆਂ ਐ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਿਤੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾ। ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ। ਇਹ ਸਿਰਫ ਸਿੱਖਾਂ ਦੀ ਸਰਵਵਾਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਵਾਸਤੇ ਇੱਕ ਸਾਜ਼ਿਸ਼ ਦਾ ਉਸ ਸਰੋਜ ਦੇ ਕਾਂਗਰਸ ਵਰਗ ਨੇ ਇਹ ਐਕਟ ਬਣਾਇਆ ਸੀ। ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ قائم ਹੈ ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਦਾ ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਦਮਦੰਦੇ ਨਾਮਜ਼ਦ ਕਰਕੇ ਵਕਰੀ ਕਮੇਟੀ ਤੇ ਨਮਾਇंदे ਬਣਾਏ ਤੇ ਉਹਨਾਂ ਨੂੰ ਕਰਜ਼ਾ 1925 ਦੇ ਐਕਟ ਦੇ ਅਧਾਰ ਤੇ ਦਿੰਦਾ ਪਹਿਲਾਂ ਤੇ ਅਸੀਂ ਪੈਸੇ ਹੀ ਇਸ ਕਾਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਇੱਕ ਇਲੈਗਲ ਕੰਮ ਹੁਣ ਪਹਿਲ ਨੋਟੀਫਿਕੇਸ਼ਨ ਹੋਇਆ ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੈਗਲ ਤੇ ਅਨ ਕਨਸਟੀਟਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰੈਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29ਏ ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲੇ ਉਹ ਹਰਿਆਣਾ ਦੀ ਬਕਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਦੱਸ ਸਕਦਾ ਆ ਮੈਂ ਜਿਹੜਾ ਰੈਲੇਵੈਂਟ ਪਾਰਟ ਆ ਉਹਦਾ ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕੱਲ ਜਾਰੀ ਹੋਇਆ ਉਹਦੀ Provided that no political party registered with the Election Commission of India under Section 29A of the Representation of Peoples Act, 1951, can form a group of league organisation for election of Haryana Sikh Gurdwara Management Committee under the name of its political party, and further no group. 어블릿 오르가나이제이션 쉘 어플라이 4 ਕਾਮਨ ਸਿੰਬਲ ਅੰਡਰ ਦੀ ਨੇਮ ਵਿਚ ਇਜ਼ ਆਇਡੈਂਟੀਕਲ ਔਰ ਨੀਅਰਲੀ ਰੀਜ਼ੈਂਬਲ ਅ ਨੇਮ ਆਫ ਐਨੀ ਪੋਲਿਟੀਕਲ ਪਾਰਟੀ ਇਨ ਐਨੀ ਮੈਨਰ ਇਹਨਾਂ ਨੂੰ ਅਕਾਲੀ ਨਫਜ਼ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਹਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ ਇੰਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ ਸੁੱਤਿਆ ਪਿਆ ਨੂੰ ਵੀ ਅਕਾਲੀ ਦੇ ਸ਼ਬਦ ਤੋਂ ਡਰ ਲੱਗਦਾ ਔਰੇ ਹਰਿਆਣੇ ਨੇ ਪਿੰਡਵਰੀ ਨੇ ਕੀਤਾ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਤੇਜਰੀ ਵਾਲ ਦੀ ਜਿਹੜੀ ਸਰਕਾਰ ਸੀ ਡਾਇਰੈਕਟਰ ਗੁਰਦੁਆਰਾ ਉੱਥੇ ਜਿਹੜਾ ਦਿੱਲੀ ਦੇ ਆ ਉਹਨੇ ਵੀ ਉਦੋਂ ਜਦੋਂ ਸ਼ਰੋਬਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਕਿਹਾ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ ਤੇ ਉਹਨੇ ਵੀ ਸਾਡੇ ਦੇ ਇਤਰਾਜ਼ ਲਾਤਾ ਸੀ ਕਿ ਪੋਲਿਟਿਕਲ ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੇ ਡੈਲੀਜੀਅਸ ਪਾਰਟੀ ਹੋਣੀ ਚਾਹੀਦੀ। ਔਰ ਫਿਰ ਅਸੀਂ ਹਾਈ ਕੋਰਟ ਚ ਗਏ ਸੀ ਤੇ ਦੋ ਜੱਜਾਂ ਦੇ ਬੈਂਚ ਨੇ ਸਾਡੇ ਹੱਕ ਚ ਫੈਸਲਾ ਕੀਤਾ ਸੀ ਕਿ ਨਹੀਂ ਇਹ ਲੜ ਸਕਦੇ ਆ। ਸਿਰਫ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਨਿਸ਼ਾਨ ਵੱਖਰਾ ਹੁੰਦਾ। ਇੱਥੇ ਸਾਡਾ ਟਰੈਕਟਰ ਹੁੰਦਾ। ਦਿੱਲੀ ਚ ਸਾਡਾ ਬਾਲਟੀ ਹੁੰਦਾ। ਇਹ ਚੋਣ ਨਿਸ਼ਾਨ ਵੱਖਰਾ ਲੈਣਗੇ ਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਿੱਖ ਲੀਡਰ ਨੇ ਸਿੱਖ ਮੈਂਬਰਸ ਨੇ ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਲੜਨ ਤੋਂ ਕੋਈ ਰੋਕਦਾ ਨਹੀਂ ਕਿਉਂਕਿ ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਬੰਦ ਤਾਂ ਰੱਦ ਕਰਨ ਵਾਸਤੇ ਤੇ ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਇਆ ਇਲੈਕਸ਼ਨ ਕਮਿਸ਼ਨ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਹੋਇਆ ਕਿ ਜਿਹੜੀ ਪ੍ਰਬੰਧ ਹੈ ਕਿਸੇ ਵੀ ਧਾਰਮਿਕ ਸੰਸਥਾ ਦਾ ਮੈਨੇਜਮੈਂਟ ਆਫ ਐਨੀ ਸ਼ਰਾਈਨ ਕਿਉਂਕਿ ਅਸੀਂ ਐਡਮਿਨਿਸਟ੍ਰੇਟਿਵ ਕੰਟਰੋਲ ਵਾਸਤੇ ਇਲੈਕਸ਼ਨ ਲੜਦੇ ਹਾਂ ਪ੍ਰਬੰਧਕੀ ਕੰਮ ਹੈ ਧਾਰਮਿਕ ਕੰਮ ਜਿਹੜਾ ਉਹ ਧਾਰਮਿਕ ਸਖੀਤਾ ਨੇ ਗ੍ਰੰਥੀ ਸਰਬਾਨ ਨੇ ਸਿੰਘ ਸਰਬਾਨ ਨੇ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਢਾਡੀ ਸਿੰਘਾਂ ਨੇ ਧਾਰਮਿਕ ਕੰਮ ਉਹਨਾਂ ਦਾ ਹੁੰਦਾ ਜਿਹੜੀ ਕਮੇਟੀ ਹੁੰਦੀ ਆ ਉਹ ਮੈਨੇਜਮੈਂਟ ਹੁੰਦੀ ਆ ਔਰ ਜਿਹੜੇ ਬਹੁਤ ਸਾਰੇ ਜਿਹੜੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ ਜਿਹਦੇ ਵਿੱਚ ਪਹਿਲਾਂ ਇਸ ਨੂੰ ਅਪਹੋਲਡ ਕੀਤਾ ਹੋਇਆ ਕਿ ਮੈਨੇਜਮੈਂਟ ਆਫ ਐਨੀ ਸ਼ਰਾਈਨ ਦੈਟ ਇਜ਼ ਸੈਕੂਲਰ ਐਕਟੀਵਿਟੀ ਤੇ ਫਿਰ ਹਰਿਆਣੇ ਦੇ ਵਿੱਚ ਅਸੀਂ ਕਿਉਂ ਨਹੀਂ ਲੜ ਸਕਦੇ ਇਹ ਸਿਰਫ ਤੇ ਸਿਰਫ ਰਸਤਾ ਬਣਾਇਆ ਜਾ ਰਿਹਾ ਹੌਲੀ ਹੌਲੀ ਪਹਿਲਾਂ ਦਿੱਲੀ 'ਚ ਸ਼ੁਰੂ ਕੀਤਾ ਸੀ ਅਸੀਂ ਅਦਾਲਤ ਵਿੱਚ ਜਾ ਕੇ ਰੋਕ ਦਿੱਤਾ ਹੁਣ ਹਰਿਆਣੇ 'ਚ ਹੈ ਤੇ ਨਿਸ਼ਾਨਾ ਅਲਟੀਮੇਟਲੀ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਨਾਲ ਲੜ ਇਸ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਲੀਗਲ ਜਿਹੜੇ ਸਾਡੇ ਵਕੀਲ ਹੈ ਕਨਸਟੀਟਿਊਸ਼ਨ ਮਾਹਰ ਹੈ ਉਹਨਾਂ ਦੀ رائے ਵੀ ਲਈ ਹੈ ਇਹਨੂੰ ਅਸੀਂ ਚੈਲੰਜ ਕਰਾਂਗੇ ਇਹ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾ ਮਾਰਨ ਵਾਲੀ ਗੱਲ ਆ ਔਰ ਹਰਿਆਣੇ ਦੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਹਰਿਆਣੇ ਦੇ ਗੁਰਦੁਆਰਾ ਕਮਿਸ਼ਨ ਨੂੰ ਵੀ ਨਮਰਤਾ ਸਹਿਤ ਬੇਨਤੀ ਕਰਦੇ ਆ ਕਿ ਤੁਸੀਂ ਦਿੱਲੀ ਕਮੇਟੀ ਦਾ ਫੈਸਲਾ ਦੇਖ ਲਓ ਉਹਦੇ ਵਿੱਚ ਦੋ ਜੱਜਾਂ ਦਾ ਬੈਂਚ ਦਾ ਫੈਸਲਾ ਕੀਤਾ ਹੋਇਆ ਇਸ ਕਰਕੇ ਇਹਨੂੰ ਆਪਣੇ ਆਪ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਤੇ ਜਿਹੜਾ ਲੀਗਲ ਤੇ ਕਨਸਟੀਚਿਊਸ਼ਨਲ ਬੈਲਡ ਨੋਟੀਫਿਕੇਸ਼ਨ ਆ ਉਹ ਅਸੀਂ ਹਰਿਆਣਾ ਦੇ ਜਿਹੜੇ ਕਮਿਸ਼ਨਰ ਸਾਹਿਬ ਨੇ ਗੁਰਦੁਆਰਾ ਇਲੈਕਸ਼ਨ ਦੇ ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਆਂ ਕਿ ਉਹ ਉਹਦਾ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰਨ ਇਸ ਤਰੀਕੇ ਜਿਹੜਾ ਸਰਕਾਰਾਂ ਦਾ ਜਿਹੜਾ ਕੰਮ ਹੈ ਤੇ ਉਹ ਸਾਨੂੰ ਇਲੈਕਸ਼ਨ ਕਰਨ ਤੋਂ ਰੋਕਣੇ ਚਾਹੁੰਦੀਆਂ ਨੇ ਇਹ ਅਸੀਂ ਨਹੀਂ ਲੁਕਾਂਗੇ ਫਿਰ ਅਸੀਂ ਕੋਰਟ ਦਾ ਹਸਾਰਾ ਲਵਾਂਗੇ ਇਸ ਕਰਕੇ ਮੈਂ ਆਸ ਕਰਦਾ ਕਿ ਹਰਿਆਣਾ ਦੇ ਜਿਹੜੇ ਗੁਰਦੁਆਰਾ ਕਮਿਸ਼ਨਰ ਸਾਹਿਬ ਨੇ ਉਏ ਨੂੰ ਚੰਗੀ ਤਰ੍ਹਾਂ ਫਰੀਕੀ ਨਾਲ ਦੁਬਾਰਾ ਦੇਖਣਗੇ ਇਹਨੂੰ ਵਾਪਸ ਲੈ ਚਿਵਾ ਸਾਹਿਬ ਕਿ ਨਰੈਣ ਚੋੜਾ ਦੇ ਵਕੀਲ ਉਹਨਾਂ ਚਾਹੁੰਦੇ ਨੇ ਪੁੱਤਰ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਨਰੈਣ ਚੋੜਾ ਦੀ ਮੁਲਾਕਾਤ ਜਿਹੜੀ ਆ ਉਹ ਅਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਹੋਈ ਸੀਗੀ ਐਜਪੀਸੀ ਇਸ ਮਾਮਲੇ ਦੇ ਉੱਤੇ ਵੀ ਵੀਡੀਓ ਜਿਹੜੀਆਂ ਹੋਰ ਜਾਰੀ ਕਰੇ ਮੈਨੂੰ ਲੱਗਦਾ ਹੌਲੀ ਹੌਲੀ ਜਿਹੜਾ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਕਾਤਲਾਂ ਦਾ ਮਹੱਲਾ ਹੋਇਆ ਸੀ ਉਹਦਾ ਪਰਚਾ ਕਿਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਹੀ ਨਾ ਹੋ ਜਾਏ ਹੌਲੀ ਹੌਲੀ ਲੱਗਦਾ ਤੇ ਕੰਮ ਇਸੇ ਪਾਸੇ ਤੁਰਿਆ ਪੇ ਕੱਲ ਨੂੰ ਇਹ ਖਬਰ ਆ ਜਵੇ ਭਈ ਭਗਵੰਤ ਮਾਨ ਦਾ ਦੇ ਚੱਕਿਆ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਚੱਕ ਲੋ ਵੀ ਉਹਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਤੇ ਹਮਲਾ ਕੀਤਾ ਇੱਥੇ ਕੁਝ ਵੀ ਪੋਸੀਬਲ ਇੱਥੇ ਕੁਝ ਵੀ ਪੋਸੀਬਲ ਹੈ ਇਸ ਕਰਕੇ ਇਦਾਂ ਦੀਆਂ ਹਾਸਲ ਹੀਣੀਆਂ ਗੱਲਾਂ ਆਸੀਂ ਵੇਲੇ ਹੋਣ ਤੋਂ ਕੱਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਤੋਂ ਤੇ ਫਿਰ ਅਦਾਲਤ 'ਚ ਪੁੱਛਾਂਗੇ ਇਹਨਾਂ ਨੂੰ ਇਹ ਗੱਲਾਂ ਇਹ ਕਹਾਣੀਆਂ ਕਿੱਦਾਂ ਬਣਾਈ ਦੀਆਂ ਇੰਨੇ ਸੀਰੀਅਸ ਕੇਸ ਦੇ ਵਿੱਚ ਇਸ ਕਰਕੇ ਪਹਿਲਾਂ ਜਿਹੜੇ ਸਾਡੇ ਕਰਨਾ ਦਾ ਕੰਮ ਕਰ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ